ਤਦੋਂ ਉਸ ਆਕੇ ਅਚਾਨਕ ਹੀ ਧਾਮੀ ਵੱਲੋਂ ਅਸਤੀਫਾ ਦੇ ਇਤਿਹਾਸ ਅੱਜੇ ਸ਼ਰੋਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਦਾ ਜਿਹੜਾ ਅਚਾਨਕ ਅਸਤੀਫਾ ਬੜਾ ਮਨੁਭਾਗਾ ਅਫਸੋਸਨਾਕ ਆ ਪਰ ਮੈਂ ਸਮਝਦਾ ਇਹ ਇਸ ਗੱਲ ਦੇ ਸੰਕੇਤ ਨੇ ਕਿ ਪਾਰਟੀ ਵਿੱਚ ਜਿਹੜੇ ਵੀ ਸਿਧਾਂਤ ਵਾਲੇ ਲੋਕ ਨੇ ਉਹਨਾਂ ਨੂੰ ਕਿਵੇਂ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਉਹ ਇਸ ਗੱਲ ਦਾ ਸਾਹਮਣੇ ਸੰਕੇਤ ਧਾਮੀ ਸਾਹਿਬ ਦੇ ਅਸਤੀਫੇ ਤੋਂ ਨਜ਼ਰ ਆ ਰਿਹਾ ਪਾਰਟੀ ਦੇ ਵਿੱਚ ਕੁਝ ਲੋਕ ਸਿਧਾਤੀਨ ਐਸੇ ਲੋਕ ਨੇ ਜਿਹੜੇ ਮਨਮਰਜ਼ੀ ਕਰਨ ਲਈ ਮਨਮਰਜ਼ੀ ਦੀਆਂ ਖੇਡਾਂ ਖੇਡਣ ਲਈ ਔਰ ਪੰਥੀਆਂ ਸੰਸਾਵਾ ਤੇ ਸਿਧਾਂਤ ਨੂੰ ਮਿੱਟੀ ਜੇ ਮਰੋਲਣ ਲਈ ਮਤਲਬ ਪਹਿਲਾਂ ਤਾਂ ਦੇ ਉਹਨਾਂ ਨੂੰ ਕੋਈ ਪਾਰਟੀ ਦਾ ਆਗੂ ਰੋਗ ਦਾ ਟੋਪ ਦਾ ਸੀ ਗਲਤ ਫੈਸਲੇ ਲੈਣ ਤੋਂ ਲੋਕ ਵਿਰੋਧੀ ਫੈਸਲੇ ਲੈਣ ਤੋਂ ਪੰਥ ਵਿਰੋਧੀ ਫੈਸਲੇ ਲੈਣ ਤੋਂ ਪਹਿਲਾਂ ਤਾਂ ਉਹਨਾਂ ਨੂੰ ਦਰਖਨਾਰ ਕੀਤਾ ਤੇ ਫਿਰ ਜੇ ਜਥੇਦਾਰ ਸਹਿਬਾਨ ਵਿੱਚੋਂ ਜਿਨ੍ਹਾਂ ਨੇ ਵੀ ਪੰਥ ਦੇ ਸਿਧਾਂਤ ਲਈ ਪੰਥਕ ਸੰਤਾਵਾ ਦੇ ਪਹਿਰੇਦਾਰੀ ਲਈ ਮਲ ਬਾਝ ਉਠਾਈ ਫਿਰ ਉਹਨਾਂ ਨੂੰ ਦਰਕਨਾਰ ਕੀਤਾ ਉਹਨਾਂ ਦੀ ਕਰਦਾਰਕੁਸ਼ੀ ਕੀਤੀ ਹੁਣ ਪੰਥ ਦੀ ਇੱਕੋ ਇੱਕ ਸੰਸਥਾ ਹੈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਮਰਿਆਦਾ ਸਿਧਾਂਤ ਤੇ ਪਰੰਪਰਾਵਾਂ ਤੇ ਮਾਨਤਾਵਾਂ ਦੀ ਪਹਿਰੇਦਾਰੀ ਕਰਦੀ ਆ ਉਹ ਧਾਮੀ ਸਾਹਿਬ ਨੇ ਯਤਨ ਕੀਤਾ ਕਿ ਉਹਨਾਂ ਸਿਧਾਂਤਾਂ ਤੇ ਪਹਿਰਾ ਦੇਵੇ ਪਾਰਟੀ ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇੰਨਾ ਮਜਬੂਰ ਕੀਤਾ ਮੈਂ ਸਮਝਦਾ ਇੰਨਾ ਤੰਗ ਕੀਤਾ ਜਲੀਲ ਕੀਤਾ ਆਗਰ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੁਣ ਆਪਿਆ ਜੋ ਉਹਨਾਂ ਨੇ ਕਿਹਾ ਕਿ ਨੈਤਿਕ ਤੌਰ ਤੇ ਅਸਤੀਫਾ ਦੇਣ ਲਈ ਉਹ ਮਜਬੂਰ ਹੋਏ ਨੇ ਮਤਲਬ ਇਹਦਾ ਮਤਲਬ ਹੈ ਕੋਈ ਸਿਧਾਂਤਹੀਨ ਤਮ ਸਿਧਾਂਤਹੀਨ ਗੱਲਾਂ ਬਿਰਿਆਦਾ ਤੋਂ ਉੱਪਰ ਗੱਲਾਂ ਕਰਨ ਲਈ ਮਜਬੂਰ ਕੀਤਾ ਗਿਆ ਸੋ ਅੱਜ ਮੈਂ ਸਮਝਦਾ ਕਿ ਐਸੇ ਹਾਲਾਤ ਨੇ ਅੱਜ ਪੰਥ ਨੂੰ ਪੰਜਾਬ ਨੂੰ ਪੰਥ ਅਤੇਸ਼ੀਆਂ ਨੂੰ ਜਾਗਰਣ ਦੀ ਲੋੜ ਆ ਸੁਚੇਤ ਹੋਣ ਦੀ ਲੋੜ ਆ ਔਰ ਲਾਮਬੰਦ ਹੋਣ ਦੀ ਲੋੜ ਆ ਇੱਕ ਜੁੱਟ ਹੋਣ ਦੀ ਲੋੜ ਆ ਐਸੇ ਸਮੇਂ ਕਹਿੰਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜਾ ਘਟੋਘਟ ਪ੍ਰੋਗਰਾਮ ਤੇ ਕੌਮ ਦੇ ਰਹਿਬਰਾਂ ਨੂੰ ਕੌਮ ਦੇ ਆਗੂਆਂ ਨੂੰ ਕੌਮ ਦੀ ਅਗਵਾਈ ਕਰਨ ਵਾਲੀਆਂ ਸੰਸਥਾਵਾਂ ਦੇ ਮੁਖੀਆਂ ਨੂੰ ਮਤਲਬ ਇੱਕ ਅਪੀਲ ਕੀਤੀ ਸੀ ਕਿ ਰਾਸ਼ਟਰੀ ਏਜੰਡੇ ਅਟਾੜ ਰੱਖ ਕੇ ਘਟੋਘਟ ਪ੍ਰੋਗਰਾਮ ਤੇ ਧਾਰਮਿਕ ਪਰੰਪਰਾਵਾਂ ਮਰਿਆਦਾ ਤੇ ਮਾਨਤਾਵਾਂ ਤੇ ਆਪਾਂ ਇਕੱਠੇ ਹੋਈਏ ਮੈਂ ਸਮਝਦਾ ਉਹ ਸਮਾਂ ਆ ਗਿਆ ਹੁਣ ਸਾਰਿਆਂ ਨੂੰ ਇਕੱਠੇ ਹੋਣ ਦਾ ਮੈਂ ਤਾਂ ਧਾਮੀ ਸਾਹਿਬ ਨੂੰ ਵੀ ਪੀਰ ਕਰਾਂਗਾ ਕਿ ਅਸੀਫੇ ਬਾਸ ਲੈ ਅਸੀਫਾ ਦੇਣ ਦੀ ਥਾਂ ਉਸ ਧਾਰਤਹੀ ਲੋਕਾਂ ਨਾਲ ਜੰਗ ਲੜਨ ਉਸ ਧਾਰਤਹੀ ਲੋਕਾਂ ਨੂੰ ਲਾਂਭੇ ਕਰਨ ਵਾਲੀ ਜਿਹੜੀ ਜੰਗ ਆ ਉਹਦੇ ਵਿੱਚ ਸਾਥ ਦੇਣ ਉਹ ਮਤਲ ਅਸੀਫੇ ਦੇਣ ਨਾਲ ਪਰ ਲਾਂਭੇ ਹੋਣ ਨਾਲ ਮੈਂ ਸਮਝਦਾ ਉਹਨਾਂ ਨੂੰ ਹੋਰ ਮਨਮਰਜ਼ੀਆਂ ਕਰਨ ਲਈ ਨਾ ਜਗ੍ਹਾ ਦੇਣ ਇਹ ਸਾਡੀ ਉਹਨਾਂ ਨੂੰ ਪੁਰਜ਼ੋਰ ਅਪੀਲ ਆ ਪਰ ਜਿਸ ਤਰੀਕੇ ਨਾਲ ਅੱਜ ਉਹਨਾਂ ਦਾ ਅਸੀਫਾ ਆਇਆ ਉਨੇ ਮੇਰਾ ਖਿਆਲ ਹਰ ਪੰਚਦਾਰਦੀ ਦੇ ਮਨਾ ਵਿੱਚ ਇਸ ਗੱਲ ਦਾ ਅਹਿਸਾਸ ਕਰਾਤਾ ਕਿ ਕਿਵੇਂ ਸਿਧਾਂਤ ਤੇ ਪਹਿਰਾ ਦੇਣ ਵਾਲੇ ਲੋਕਾਂ ਨੂੰ ਪਾਰਟੀ ਦੇ ਵਿੱਚ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਕਿ ਲੱਗਦਾ ਕਿ ਸੱਤ ਮੈਂਬਰੀ ਜਿਹੜੀ ਕਮੇਟੀ ਬਣਾਈ ਸੀ ਉਹ ਵੀ ਕਾਰਜ ਨਹੀਂ ਕੀਤੀ ਮੇਰਾ ਸਮਝਦਾ ਸੱਤ ਮੈਂਬਰੀ ਕਮੇਟੀ ਤਾਂ ਦੇਹਦਾਰ ਸੀ ਇਹ ਕਾਲਤਾ ਸਾਹਿਬ ਨੇ ਬਣਾਈ ਸੀ ਉਹ ਆਪਣਾ ਕਾਰਜ ਕਰੇਗੀ ਔਰ ਨਵੀਂ ਭਾਰਤੀ ਜਿਵੇਂ ਕਰਨਤਾ ਉਹਨਾਂ ਨੇ ਪਹਿਲਾਂ ਫੈਸਲਾ ਵੀ ਕੀਤਾ ਕਿ ਪਾਰਟੀ ਜਿਹੜੀ ਅਕਲ ਚਲਦੀ ਉਹ ਸੱਤਵੇਂ ਮੈਂਬਰੀ ਕਮੇਟੀ ਹੀ ਰਾਹੀਂ ਇਹ ਕਰਨ ਦਾ ਸ੍ਰੀ ਅਕਾਲਤਾ ਸਾਹਿਬ ਲੋ ਆਦੇਸ਼ਾ ਉਥੇ ਹੁਪੈਰਾ ਦੇਣਗੇ ਅਸਾ ਸਾਨੂੰ ਵਿਸ਼ਵਾਸ ਹੈ ਸਾਰੇ ਮੈਂਬਰ ਸਾਹਿਬਾਨ ਭਾਨੀ ਸਾਹਿਬ ਵੀ ਇਸੇ ਹੀ ਕਹਾਂਗੇ ਕਿ ਉਹ ਸੱਤਵੇਂ ਮੈਂਬਰੀ ਕਮੇਟੀ ਦੇ ਨਾਲ ਲੱਗੇ ਇਕੱਠੇ ਹੋ ਕੇ ਉਹ ਜੋ ਜਿਹਦਾ ਸਾਹਿਬਾ ਦੇਸ਼ਾ ਉਥੇ ਪੂਰੀ ਤਰ੍ਹਾਂ ਪਹਰੇਦਾਰੀ ਕਰਨ ਕਿ ਲੱਗਦਾ ਕਿ ਸਿਆਸੀ ਬਾਉਦੀ ਵਿੱਚ ਅੱਗੇ ਕਿਤਾਈ ਸੁਵਸਤਾਏ ਲੱਗਦਾ ਨਹੀਂ ਇਹ ਤਾਂ ਹੈ ਹੀ ਆ ਮਤਲਬ ਇਹ ਤਾਂ ਲੱਗਣ ਵਾਲੀ ਗੱਲ ਹੁੰਦੀ ਆ 50 50 ਇਹ ਤਾਂ 100% ਦੀ ਗੱਲ ਸਾਹਮਣੇ ਆ ਮਤਲਬ ਧਾਮੀ ਸਾਹਿਬ ਨੇ ਅਸਤੀਫਾ ਦੇ ਕਿ ਦੋ ਬੰਨਾਂ ਕਈਆਂ ਨੇ ਉਹਨਾਂ ਨੇ ਸਪਸ਼ਟ ਰੂਪ ਵਿੱਚ ਸਪਸ਼ਟ ਕਰਤਾ ਕਿ ਕਿਵੇਂ ਪ੍ਰੇਸ਼ਾਨ ਕੀਤਾ ਗਿਆ ਕਿਵੇਂ ਰਾਜਸੀ ਦਬਾਅ ਹੇਠ ਆ ਕੇ ਉਹਨਾਂ ਨੂੰ ਤੰਗ ਕਰਕੇ ਅਸਤੀਫਾ ਦੇਣ ਲਈ ਮਜਬੂਰ ਕੀਤਾ ਗਿਆ